ਹੋਈ ਹੈ ਭਾਜੀ, ਬਹੁਤ ਗਲਤ ਬੋਲਦਾ ਸੀ ਭਾਜੀ। ਪਹਿਲਾਂ ਬਹੁਤ ਲਾਰੇ ਲਾਉਂਦਾ ਸੀ ਤੇ ਭਾਜੀ ਹੁਣ ਗੱਲਾਂ ਦੇ ਵਿੱਚ ਆ ਗਏ, ਲੇਕਿਨ ਜਿਹੜਾ ਸਾਨੂੰ ਬੰਦਾ ਸੀ ਉਹਨੇ ਵੀ ਪ੍ਰੋਪਰ ਸਾਥ ਨਹੀਂ ਦਿੱਤਾ ਜਿੱਦਾਂ।
ਭਾਈ ਹਾਂ ਨਾ ਕੰਮ ਕਰ ਤੇ ਬਾਹਰ ਹੋ ਜਾ, ਤਾਂ ਬਾਹਰ ਆਪੀ ਜੋ ਮਰਜ਼ੀ ਕਰ ਲੈ ਜਾ ਕੇ।
ਭੇਜਣ ਦੀ ਗੱਲ ਕਰ ਰਹੇ ਆ।
ਨਹੀਂ, ਹੁਣ ਤਾਂ ਨਾ ਪੈਸੇ ਮੋੜਨ ਦੀ ਨਾ ਵਿਦੇਸ਼ ਘੱਲਣ ਦੀ ਗੱਲ ਕਰਦਾ, ਬਸ ਭੱਜ ਦੌੜ ਕੇ ਰਹਿੰਦਾ, ਲੁਕਿਆ ਰਹਿੰਦਾ ਵੀ, ਆਉਂਦਾ ਹੀ ਸਾਹਮਣੇ ਨਹੀਂ ਆਉਂਦਾ।
ਤੁਹਾਡੇ ਨਾਲ ਗੱਲਬਾਤ ਕੋਈ
ਨਹੀਂ ਕਰਦਾ ਜੀ। ਜੇ ਮੈਨੂੰ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈ ਜਾਂ ਉੱਥੇ ਕੋਈ ਸਾਡੇ ਕੁਛ ਵੀ ਹੋ ਜਾਂਦਾ, ਇਹਦਾ ਜ਼ਿੰਮੇਵਾਰ ਸੁਰਿੰਦਰ ਕੁਮਾਰ ਸੋਨੀ ਹੋਊਗਾ ਜੀ।
ਦਾ ਕੰਮ ਕੀਤਾ, ਮੈਂ ਪੈਸੇ ਲੈ ਕੇ ਭੱਜ ਜਾਣਾ। ਮੈਂ ਤੁਹਾਨੂੰ ਕੀ ਕਿਹਾ ਅੱਜ? ਮੈਂ ਤੁਹਾਨੂੰ ਇਹ ਕਿਹਾ ਕਿ ਮੈਂ ਪੇਮੈਂਟ ਤੁਹਾਨੂੰ ਮੁੜਵਾ ਦਿੰਦਾ ਵਾਪਸ। ਇਹੀ ਗੱਲ ਕਹਿ ਤੁਹਾਨੂੰ। ਜੇ ਏਜੰਟ ਤੋਂ ਪੈਸੇ ਨਹੀਂ ਹੁੰਦੇ ਹੁੰਦੇ ਜੀ, ਭਾਈ ਹਾਂ ਨਾ ਕੰਮ ਕਰ ਤੇ ਬਾਹਰ ਹੋ ਜਾ, ਤਾਂ ਬਾਹਰ ਆਪੀ ਜੋ ਮਰਜ਼ੀ ਕਰ ਲੈ ਜਾ ਕੇ।
ਕਿਉਂ?
ਆਹ ਕੰਮ ਨਹੀਂ।
ਜਿੰਨੇ ਵੀ ਦਰਸ਼ਕ NNR news ਦੇ ਨਾਲ ਜੁੜੇ ਹੋ, ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਆਏ ਦਿਨ ਕੋਈ ਨਾ ਕੋਈ ਨਵੀਂ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ, ਖਾਸ ਕਰਕੇ ਏਜੰਟਾਂ ਦੀ। ਔਰ ਗੱਲ ਕੀ ਹੁੰਦੀ ਹੈ, ਤਕਰੀਬਨ 10 ਲੱਖ ਤੋਂ ਲੈ ਕੇ 20 ਲੱਖ, 82 ਲੱਖ, 84 ਲੱਖ, ਕਰੋੜ ਤੱਕ ਗੱਲ ਪਹੁੰਚ ਜਾਂਦੀ ਹੈ। ਤਾਂ ਆਪਣੀ ਰੋਜੀ ਰੋਟੀ ਦੇ ਲਈ ਬਹੁਤ ਸਾਰੇ ਜੋ ਮੇਰੇ ਵੀਰ ਹੈ, ਉਹ ਵਿਦੇਸ਼ਾਂ ਦੇ ਵਿੱਚ ਜਾਣਾ ਚਾਹੁੰਦੇ ਆ, ਕਿਉਂਕਿ ਇੱਥੋਂ ਦਾ ਸਿਸਟਮ ਤੁਸੀਂ ਸਾਰੇ ਜਾਣਦੇ ਹੋ ਕਿੰਨਾ ਕੁ ਸਹੀ ਹੈ। ਤਾਂ ਬਹੁਤ ਸਾਰੇ ਜੋ ਮੇਰੇ ਵੀਰ ਭਰਾ ਉਹ ਵਿਦੇਸ਼ਾਂ ਦੇ ਵਿੱਚ ਪਹੁੰਚ ਜਾਂਦੇ ਆ ਤੇ ਬਹੁਤ ਸਾਰੇ ਇੱਥੇ ਰਹਿ ਜਾਂਦੇ ਆ ਤੇ ਉਹਨਾਂ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਹੋ ਜਾਂਦੀ ਹੈ। ਤਾਂ ਪੂਰੇ ਪੰਜਾਬ ਦਾ ਨਹੀਂ, ਪੂਰੇ ਇੰਡੀਆ ਦਾ ਵੈਸੇ ਹਾਲਾਤ ਹੈ, ਪਰ ਪੰਜਾਬ ਦੇ ਵਿੱਚ ਜ਼ਿਆਦਾ ਹੀ ਇਸ ਟਾਈਮ ਦੇਖਣ ਨੂੰ ਆ ਰਿਹਾ ਹੈ। ਕੈਨੇਡਾ ਦੇ ਨਾਂ ਤੇ, ਅਮਰੀਕਾ ਦੇ ਨਾਂ ਤੇ, ਆਸਟ੍ਰੇਲੀਆ ਦੇ ਨਾਂ ਤੇ ਏਜੰਟ ਬਹੁਤ ਸਾਰੇ ਪੈਸੇ ਮਾਰਦੇ ਆ ਔਰ ਆਪਣਾ ਘਰ ਭਰਦੇ ਆ। ਤਾਂ ਇਹੋ ਜਿਹਾ ਇੱਕ ਮਾਮਲਾ ਪਿੰਡ ਨਰੰਗਪੁਰ, ਨਰੰਗਪੁਰ ਜ਼ਿਲ੍ਹਾ ਜਲੰਧਰ ਦਾ ਇੱਕ ਪਿੰਡ ਹੈ ਔਰ ਮਹਿਤਪੁਰ ਦੇ ਨਜ਼ਦੀਕ ਇਹ ਪਿੰਡ ਹੈ। ਤਾਂ ਇੱਕ ਪਰਿਵਾਰ ਨੇ ਬੜੀ ਮੁਸ਼ੱਕਤ, ਬੜੀ ਮਿਹਨਤ ਦੇ ਨਾਲ ਪੈਸਾ ਕਮਾਇਆ ਔਰ ਪੈਸੇ ਕਮਾਉਣ ਤੋਂ ਬਾਅਦ ਹਰ ਇੱਕ ਬੰਦਾ ਆਪਣੇ ਥੋੜ੍ਹਾ ਜਿਹਾ ਬੈਂਕ ਬੈਲੈਂਸ ਰੱਖਦਾ ਹੈ। ਤਾਂ ਉਹ ਵੀਰ ਮੇਰੇ ਨਾਲ ਹੈ ਕਿ ਪੈਸਾ ਕਿਸ ਤਰ੍ਹਾਂ ਇਕੱਠਾ ਕੀਤਾ, ਕਿਸ ਤਰ੍ਹਾਂ ਏਜੰਟ ਨੇ ਉਹ ਸਾਰਾ ਪੈਸਾ ਮਾਰ ਲਿਆ, ਝੂਠੇ ਝੂਠੇ ਦਿਲਾਸੇ ਦਿੰਦਾ ਰਿਹਾ ਕਿ ਤੁਸੀਂ ਵਿਦੇਸ਼ਾਂ ਦੇ ਵਿੱਚ ਪਹੁੰਚ ਜਾਓਗੇ। ਪਰਿਵਾਰ ਦੇ ਜੇਕਰ ਮਾਲੀ ਹਾਲਾਤ ਦੀ ਗੱਲ ਕਰੀਏ ਤਾਂ ਇਸ ਟਾਈਮ ਡਾਵਾਂਡੋਲ ਹੀ ਹੈ। ਤਾਂ ਗੱਲਬਾਤ ਕਰਾਂਗੇ, ਪਰਮਜੀਤ ਸਿੰਘ ਮੇਰੇ ਨਾਲ ਨੇ, ਨਰੰਗਪੁਰ ਦੇ ਵਸਨੀਕ ਨੇ, ਤਾਂ ਉਹਨਾਂ ਤੋਂ ਆਪਾਂ ਜਾਣਦੇ ਹਾਂ ਕਿਉਂਕਿ ਇੱਕ ਵੱਡੀ ਠੱਗੀ ਦਾ ਸ਼ਿਕਾਰ ਹੋਇਆ ਹੈ। ਬਾਈ, ਇੱਕ ਵੱਡੀ ਠੱਗੀ ਵੱਜੀ ਹੈ, ਏਜੰਟ ਨੇ ਪੈਸੇ ਮਾਰ ਲਿਆ ਹੈ। ਕਿੰਨਾ ਕੁ ਟਾਈਮ ਹੋ ਗਿਆ ਜੀ?
ਭਾਜੀ, 1.5 ਸਾਲ ਹੋ ਚੱਲਿਆ ਜੀ ਏਜੰਟ ਦੇ ਮਗਰ ਮਗਰ ਲੱਗਿਆਂ ਨੂੰ। ਪਹਿਲਾਂ ਪਾਸਪੋਰਟ ਦਿੱਤੇ, ਕਹਿੰਦਾ ਜੀ ਤੁਹਾਡੇ ਵੀਜ਼ੇ ਲੱਗ ਗਏ। ਵੀਜ਼ੇ ਲੱਗਣ ਤੋਂ ਬਾਅਦ ਕਹਿੰਦਾ ਇੰਨੇ ਪੈਸੇ ਦਿਓ। ਪਹਿਲਾਂ 5 ਲੱਖ ਮੰਗਿਆ, ਲੱਖ ਰੁਪਈਆ ਪਹਿਲਾਂ ਦਿੱਤਾ ਹੋਇਆ ਜੀ, 6 ਲੱਖ ਹੋ ਗਿਆ ਜੀ। ਤੁਹਾਨੂੰ ਕਹਿੰਦਾ 5 ਦਿਨਾਂ ਬਾਅਦ ਪਾਸਪੋਰਟ ਦਊਂਗਾ।
ਵੀਜ਼ੇ ਦਿਖਾ ਕੇ ਫੇਰ ਤੁਹਾਡੇ ਕੋਲ ਬਾਕੀ ਪੈਸੇ ਲੂੰ। ਜਦੋਂ 8-10 ਦਿਨ ਹੋ ਗਏ, ਮੈਂ ਫੇਰ ਉਹਨੂੰ ਗਿਆ ਕਿ ਉਹਨੂੰ ਜਿਹੜੇ ਜਾਮਨ ਸੀ ਵਿੱਚ, ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਹਾਂਜੀ ਭਾਜੀ, ਕੋਈ ਪਾਸਪੋਰਟ ਦੱਸਦਾ ਨਹੀਂ। ਤੇ ਉਹਨਾਂ ਨੇ ਫੋਨ ਕੀਤਾ ਉਹਨੂੰ, ਉਹਨੇ ਕਿਹਾ ਜੀ ਮੈਨੂੰ ਹੋਰ ਪੈਸੇ ਦਿਓ, ਮੈਨੂੰ ਪਾਸਪੋਰਟ ਨਹੀਂ ਦੇ ਰਿਹਾ ਮੋਰੇ। ਮੈਂ ਕਿਹਾ ਭਾਜੀ ਇੱਦਾਂ ਨਹੀਂ। ਉਹ ਜਿਹੜੇ ਵਿੱਚ ਬੰਦੇ ਸੀਗੇ, ਉਹਨਾਂ ਨੇ ਕਿਹਾ ਜੀ ਨਹੀਂ ਕੋਈ ਗੱਲ ਨਹੀਂ, ਹਾਜੀ ਬੈਠੇ ਆ, ਤੁਸੀਂ ਪੈਸੇ ਦਿਓ। ਫਿਰ ਮੈਂ ਉਹਨਾਂ ਦੇ ਕਹਿਣ 'ਤੇ ਉਹਨਾਂ ਕੋਲ ਬਹਿ ਕੇ 11 ਲੱਖ ਰੁਪਈਆ ਨਾਲ ਬੰਦੇ ਦੋ ਹੋਰ ਲਿਆ ਕੇ ਮੈਂ 11 ਲੱਖ ਰੁਪਈਆ ਹੋਰ ਟ੍ਰਾਂਸਫਰ ਕੀਤਾ। ਉਹਦੇ ਬਕਾਇਦਾ ਉਹਨਾਂ ਨੇ ਮੈਨੂੰ ਚੈੱਕ ਵੀ ਦੇ ਦਿੱਤੇ, ਜਿਹੜੀ ਸਾਰਾ ਕੁਝ ਦਿੱਤਾ ਉਹਨਾਂ ਨੇ। ਤੇ ਮੈਂ ਯਕੀਨ ਕਰਕੇ ਉਹਨਾਂ ਨੂੰ 17 ਲੱਖ ਰੁਪਈਆ ਇਹ ਪਾਇਆ, 6,70,000 ਰੁਪਈਆ ਮੈਂ ਟਿਕਟਾਂ ਲਗਭਗ ਕੀ 24 ਲੱਖ ਰੁਪਈਆ ਦੇ ਦਿੱਤਾ ਇਹਨਾਂ ਨੂੰ।
ਬਾਈ ਜੀ, 24 ਲੱਖ ਰੁਪਏ ਦੀ ਤੁਸੀਂ ਗੱਲ ਕਰ ਰਹੇ ਹੋ, ਤਾਂ ਕਦੇ ਕੋਈ ਵੀ ਕੰਮ ਕਰੀਏ ਤਾਂ ਏਜੰਟ ਕੋਲ ਸਿੱਧੀ ਪਹੁੰਚ ਹੀ ਤੁਹਾਡੀ ਹੋਊਗੀ, ਕਿਸੇ ਨੇ ਮਿਲਾਇਆ ਸੀ, ਇਹ ਕਿਸ ਤਰ੍ਹਾਂ ਹੋਈ ਸਾਰੀ?
ਦੇਖੋ ਜੀ, ਜਿੱਥੋਂ ਅਸੀਂ ਹਾਰਡਵੇਅਰ ਦਾ ਸਮਾਨ ਲੈਂਦੇ ਹਾਂ, ਉਹਨਾਂ ਨਾਲ ਮੇਰੀ 25 ਕੁ ਸਾਲ ਤੋਂ ਆਉਣੀ ਜਾਣੀ ਸੀ, ਏਜੰਟ ਨਾਲ ਮੇਰੀ ਕੋਈ ਮੁਲਾਕਾਤ ਨਹੀਂ ਹੋਈ ਕਦੀ ਵੀ। ਸਿਰਫ ਉਹਨਾਂ ਨੇ ਮੇਰਾ ਕਹਿੰਦਾ, ਮੈਂ ਗਿਆ ਟੁਰਨਾ ਕੋਲ, ਏਜੰਟ ਕੋਲ, ਉਹ ਕਹਿੰਦੇ ਨਹੀਂ ਆਪਣੇ ਕੋਲ ਬੰਦਾ ਹੈਗਾ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ।
ਏਜੰਟ ਨੇ ਅੱਗੇ ਹੋਰ ਏਜੰਟ ਨੂੰ ਮਿਲਾ ਦਿੱਤਾ ਕਿ ਉਹ ਹਾਰਡਵੇਅਰ ਦੇ ਕੰਮ ਕਰਦੇ ਆ ਇਕੱਲਾ।
ਨਹੀਂ, ਜਿਹੜੇ ਹਾਰਡਵੇਅਰ ਵਾਲਿਆਂ ਨੇ ਮੈਨੂੰ ਗਾਂਹ ਹੋਰ, ਹਾਂਜੀ, ਉਹਨਾਂ ਨੇ ਕਹਿੰਦੇ ਨਹੀਂ ਉਹ ਏਜੰਟ ਕੋਲ ਨਹੀਂ ਜਾਣਾ, ਆਪਣੇ ਕੋਲ ਚੱਲਦੇ ਹਾਂ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਮੈਂ ਚਲੋ ਠੀਕ ਆ, ਆਪਾਂ ਪੈਸੇ ਦੇ ਕੇ ਕੰਮ ਕਰਾਉਣਾ, ਆਪਾਂ ਕਿਹੜਾ ਖੋਦਾ ਕਰਾਉਣਾ। ਉਹਨਾਂ ਨੇ ਕਹਿ ਤਾ ਜੀ ਚਲੋ ਠੀਕ ਆ। ਉਹ ਸਵੇਰ ਦਾ ਟਾਈਮ ਰੱਖ ਲਿਆ ਉਹਨਾਂ ਨੇ। ਆ ਹੀ ਗਏ ਦੋ ਜਣੇ, ਉਹਨਾਂ ਨੇ ਗੱਲਬਾਤ ਸੱਦ ਲਿਆ ਉਹਨੂੰ। ਉਹ ਕਹਿੰਦਾ ਮੈਂ ਲਊਂਗਾ 25 ਲੱਖ, ਸਾਡੀ ਗੱਲ ਨਿਬੜੀ 22 ਲੱਖ 'ਚ। ਚਲੋ ਠੀਕ ਆ, ਕਹਿੰਦਾ ਪੈਸੇ ਜਦੋਂ ਪਾਸਪੋਰਟ ਦੇਣ ਤੋਂ ਪਹਿਲਾਂ ਲਊਂਗਾ। ਤੇ ਉਹ ਕਹਿੰਦੇ ਚੱਲ ਕੋਈ ਗੱਲ ਨਹੀਂ, ਵੀਜ਼ਾ ਲਵਾ ਤੇ ਪੈਸੇ ਲੈ ਲਈ ਸਾਡੇ ਕੋਲ। ਤੇ ਪੈਸੇ ਜਿੱਦਾਂ ਵੀਜ਼ਾ ਉਹਨੇ ਜਦੋਂ 9 ਕੁ ਮਹੀਨੇ 1.5 ਸਾਲ ਬਾਅਦ ਵੀਜ਼ਾ ਲੱਗਾ ਜੀ, ਉਹਨਾਂ ਨੇ ਕਿਹਾ ਪੈਸੇ ਦਿਓ। ਮੈਂ 5 ਲੱਖ ਰੁਪਈਆ ਉਹਨਾਂ ਨੂੰ ਦਿੱਤਾ ਤੇ ਕਹਿੰਦਾ ਤੁਹਾਨੂੰ ਪਾਸਪੋਰਟ ਦਿਖਾਊਂਗਾ, ਬਾਕੀ ਪੈਸੇ ਫੇਰ ਲਊਂਗਾ। ਚਲੋ ਇੱਕ ਮੰਨ ਗਏ। ਮੈਂ ਉਹਦੇ ਖਾਤੇ 'ਚ 6 ਲੱਖ ਰੁਪਈਆ ਟ੍ਰਾਂਸਫਰ ਕੀਤਾ। ਉਦੋਂ ਬਾਅਦ 'ਚ ਮੈਂ 11 ਲੱਖ ਰੁਪਈਆ ਕੀਤਾ ਉਹ ਦੁਕਾਨ ਵਾਲਿਆਂ ਦੇ ਕਹਿਣ 'ਤੇ।
ਮੇਰੇ ਸਾਰੇ ਪੈਸੇ ਤੁਸੀਂ ਟ੍ਰਾਂਸਫਰ ਕਰਤੇ, ਤਾਂ ਇਹ ਹੱਥਾਂ ਦੇ ਵਿੱਚ ਕੁਝ ਉਹਨਾਂ ਨੇ ਚੈੱਕ ਦਿੱਤੇ ਹੋਏ ਸੀਗੇ।
ਹਾਂਜੀ, ਉਹਨਾਂ ਨੇ ਦੇਖੋ ਜੀ ਹਾਂ 17 ਲੱਖ ਦਾ ਵੀ ਚੈੱਕ ਦਿੱਤਾ ਹੋਇਆ ਜੀ ਮੈਨੂੰ, ਆ ਲਓ ਜੀ।
ਠੀਕ ਆ ਜੀ, ਚੈੱਕ ਦਿੱਤਾ ਹੋਇਆ।
ਆਹ 6,70,000 ਦਾ ਵੀ ਚੈੱਕ ਦਿੱਤਾ ਹੋਇਆ ਜੀ।
ਠੀਕ ਹੈ ਜੀ, ਚੈੱਕ ਹੈ ਵੀ।
ਆਹ ਬੈਂਕ ਦਾ ਜੋ ਪ੍ਰੂਫ ਹੈ ਜੀ, ਆਹ ਉਹਦਾ ਸਟਾਮ ਆ ਜੀ ਉਹਨੇ।
ਇਹ ਸਟਾਂਪ ਵੀ ਉਸਨੇ ਦਿੱਤਾ ਸੀਗਾ।
ਹਾਂਜੀ, ਆਹ ਸਟਾਮ ਉਹਦੇ ਸਾਈਨ ਹੋਏ ਆ ਬਕਾਇਦਾ ਜੀ, ਆਹ ਦੇਖੋ।
ਇਹ ਟੋਟਲ ਸਾਰੇ ਪੈਸਿਆਂ ਦਾ ਹੀ ਆ।
ਹਾਂ, ਸਾਰੇ ਪੈਸਿਆਂ ਦਾ ਜੀ। ਨਹੀਂ, 17 ਲੱਖ ਦਾ ਜੀ, ਇਹ ਪਹਿਲਾਂ ਲਿਆ ਸੀ ਉਹ ਜੀ।
ਇਹ 17 ਲੱਖ ਦਾ ਸਟਾਂਪ। ਇੱਥੇ ਕੀ ਲਿਖਿਆ ਕੀ ਹੋਇਆ, ਮਾੜਾ ਜਿਹਾ ਨੂੰ ਪੜੋਗੇ? ਸਟਾਂਪ ਆਨਲਾਈਨ ਸਟਾਂਪ ਆ, ਤੇ ਕਿੱਦਾਂ ਕੀ ਉੱਤੇ ਲਿਖਿਆ ਕੀ ਹੋਇਆ?
ਇਹ ਤੇ ਜੀ ਉਹਨੇ ਸਾਰਾ ਆਪਦਾ ਦੱਸਿਆ ਵੀ ਮੈਂ ਇੰਨੀ ਤਰੀਕ ਨੂੰ ਇਹਨਾਂ ਦੇ ਪੈਸੇ ਵਾਪਸ ਕਰੂੰਗਾ ਜਦੋਂ ਜੇ ਨਾ।
ਇਹਦੇ ਉੱਪਰ ਲਿਖਿਆ ਹੋਇਆ ਕਿ ਬੰਦਾ ਬਾਹਰ ਭੇਜਣਾ ਵਾ?
ਹਾਂਜੀ,
ਇਹਦੇ ਉੱਪਰ ਲਿਖਿਆ ਹੋਇਆ ਸਟਾਂਪ ਦੇ ਉੱਤੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਫਿਰ ਇਸ ਦੇ ਲਈ ਕੋਈ ਕੋਰਟ ਕਚਹਿਰੀ ਜਾਂ ਕਿਸੇ ਪੰਚਾਇਤ ਦਾ, ਕਿਸੇ ਹੋਰ ਲੋਕਾਂ ਦਾ ਸਹਾਰਾ ਲਿਆ ਕਿ ਪੈਸੇ ਵਾਪਸ ਉਹ ਦਿੱਤੇ ਜਾਣ?
ਦੇਖੋ ਨਹੀਂ ਜੀ, ਮੈਂ ਅਜੇ ਜਿਹੜੇ ਉਹਨਾਂ ਦੇ ਜ਼ਿੰਮੇਵਾਰ ਬੰਦੇ ਜਾਂ ਸ਼ਹਿਰ ਦੇ ਬੰਦਿਆਂ ਨੂੰ ਨਾਲ ਲੈ ਕੇ ਗੱਲਬਾਤ ਕੀਤੀ 2-4 ਵਾਰੀ, ਇਹ ਲੱਭਿਆ ਹੀ ਨਹੀਂ ਸਾਨੂੰ ਕਦੀ ਜੀ।
ਜੇ ਫੋਨ ਕਰਦੇ ਆ, ਫੋਨ ਚੱਕਦਾ ਜਾਂ ਇੱਦਾਂ ਕਹਿ ਦਿੰਦਾ ਜੀ ਮੈਂ ਤੁਹਾਨੂੰ ਬਾਅਦ 'ਚ ਫੋਨ ਕਰਦਾ, ਜਾਂ ਕੋਈ ਇਹੋ ਜਿਹਾ ਬਹਾਨਾ ਮਾਰ ਦਿੰਦਾ। ਤੇ ਜੇ ਮਿਲ ਵੀ ਗਿਆ, ਇੱਕ ਦੋ ਵਾਰੀ ਮਿਲਿਆ ਸਾਨੂੰ, ਅਸੀਂ ਵੀਡੀਓ ਵੀ ਇਹਦੀ ਬਣਾਈ ਆ, ਬੰਦਿਆਂ ਨਾਲ ਬਹੁਤ ਖੈਬੜਬਾਜੀ ਵੀ ਹੋਈ ਇਹਦੀ। ਇਹ ਕਹਿੰਦਾ ਨਹੀਂ ਨਹੀਂ ਮੈਂ ਪੈਸੇ ਦਊਂਗਾ, ਟਾਈਮ ਦਿੱਤਾ, ਚੈੱਕ ਵੀ ਦੇ ਦਿੱਤੇ, ਤਰੀਕਾਂ ਵੀ ਦਿੱਤੀਆਂ ਪੰਜ ਚਾਰ ਵਾਰੀ, ਇਹਨੇ ਪੈਸੇ ਨਹੀਂ ਪਾਏ ਖਾਤੇ 'ਚ।
ਬਾਈ ਜੀ, ਜੇਕਰ ਤਕਰੀਬਨ ਗੱਲ ਕਰੀਏ ਤੇ ਕਿੰਨੇ ਕੁ ਤੁਸੀਂ ਗੇੜੇ ਲਗਾਏ ਉੱਥੇ?
ਮੈਂ ਘੱਟੋ ਘੱਟ 3 ਤੋਂ 4 ਮਹੀਨੇ ਇਹਦੇ ਘਰੇ ਗੇੜੇ ਚੱਕਰ ਕੱਟੇ ਆ ਜੀ, ਬਹੁਤ ਜ਼ਿਆਦਾ।
3-4 ਮਹੀਨੇ ਤੁਸੀਂ ਚੱਕਰ ਕੱਟੇ। ਤੇ ਏਜੰਟ ਦਾ ਨਾਮ ਕੀ ਹੈ ਔਰ ਪ੍ਰੋਪਰ ਐਡਰੈਸ ਦਾ ਪਤਾ?
ਸੁਰਿੰਦਰ ਕੁਮਾਰ ਅਰੋੜਾ, ਉਹਦਾ ਸੋਨੂੰ ਕਹਿੰਦੇ ਜੀ।
ਸੋਨੂੰ, ਤੇ ਸ਼ਾਹਕੋਟ ਦਾ ਹੀ ਹੈ?
ਬਿਲਕੁਲ, ਸ਼ਾਹਕੋਟ ਜੀ, ਵਾਲੇ ਸਕੂਲ ਦੇ ਲਾਗੇ।
ਘਰ ਦਾ ਵੀ ਪਤਾ ਤਾਂ?
ਹਾਂਜੀ ਬਿਲਕੁਲ, ਘਰੇ ਬਹੁਤ ਵਾਰੀ 3 ਮਹੀਨੇ ਲਗਾਤਾਰ ਜਾਂਦੇ ਰਹੇ ਜੀ ਇਹਦੇ ਘਰੇ।
ਇਹ ਦੇਖੋ ਜੀ, ਹੋਰ ਹੀ ਸੁਣਿਆ ਹੋਊਗਾ ਕਦੇ ਕਿ ਬੰਦੇ ਨੇ ਕੋਈ ਹੋਰ ਇਹਦੇ ਕੋਲ ਵੀ ਪੈਸੇ ਲੈਣ ਆਉਂਦੇ ਹੋਣ ਤੁਹਾਡੇ ਵਰਗੇ?
ਦੇਖੋ ਜੀ, ਸਾਡੇ ਹੁੰਦੇ ਇੱਕ ਦੋ ਬੰਦੇ ਆਏ ਆ, ਮੈਂ ਜਦੋਂ ਉੱਥੇ ਤਕਰੀਬਨ ਇਹਨੂੰ ਮੈਂ ਟਾਈਮ ਦੇਖਣ ਜਾਂਦਾ ਜਾਂ ਇਹਨੂੰ ਮਗਰ ਰਹਿਣਾ ਵੀ ਇਹ ਕਦੋਂ ਘਰੇ ਆਉਂਦਾ ਕਦੋਂ ਨਹੀਂ ਆਉਂਦਾ, ਮੈਂ ਉੱਥੇ ਰਸਤੇ 'ਚ ਬੈਠਾ ਰਹਿਣਾ। ਤੇ ਇਹ ਇੱਕ ਦੋ ਬੰਦੇ ਉੱਥੇ ਆਂਢੀ ਗੁਆਂਢੀ, ਉਹ ਕਹਿੰਦੇ ਭਾਜੀ ਕਿੱਥੇ ਆ ਗਿਆ ਤੂੰ, ਇਹ ਤਾਂ ਬੰਦਾ ਠੱਗ ਗਿਆ। ਮੈਂ ਕਿਹਾ ਭਾਜੀ ਹੁਣ ਜਿਹੜੇ ਪੈਸੇ ਦੇ ਬੈਠਾ, ਹੁਣ ਮੈਨੂੰ ਠੱਗ ਦਾ ਨਹੀਂ ਪਤਾ। ਆਂਢੀ ਗੁਆਂਢੀ ਨੇ ਬਹੁਤ ਮੈਨੂੰ ਦੱਸਿਆ ਇਹਦੇ ਬਾਰੇ।
ਜੇਕਰ ਵੀ ਕਾਰੋਬਾਰ ਦਾ ਗੱਲ ਕਰੀਏ ਤਾਂ ਕਾਰੋਬਾਰ ਕੀ ਕਰਦੇ ਹੋ ਤੁਸੀਂ?
ਮੈਂ ਕਾਰਪੈਂਟਰ ਹਾਂ ਜੀ।
ਤੁਸੀਂ ਕਾਰਪੈਂਟਰ ਹੋ?
ਛੋਟੀ ਮੋਟੀ ਖੇਤੀ ਵੀ ਕਰਦੇ ਹਾਂ ਥੋੜ੍ਹੀ ਘਣੀ।
ਖੇਤੀ ਛੋਟੀ ਮੋਟੀ ਕਰਦੇ ਹੋ।
ਹਾਂ।
ਜੇਕਰ ਇੱਕ ਵੱਡੀ ਰਕਮ ਆ, ਤੁਸੀਂ ਤਕਰੀਬਨ 24 ਲੱਖ ਰੁਪਏ ਦੱਸਿਆ ਵਾ, ਪੈਸੇ ਇਕੱਠੇ ਕਰਨੇ ਬੜੇ ਔਖੇ ਹੋ ਜਾਂਦੇ ਆ, ਦੇਖੀ ਤਾਂ ਕਿੱਦਾਂ ਪੈਸੇ ਇਕੱਠੇ ਕੀਤੇ ਸੀ?
ਦੇਖੋ ਜੀ, ਜਦੋਂ ਪਹਿਲਾਂ ਕੁਛ ਤਾਂ ਮੇਰੇ ਕੋਲ ਬੈਂਕ 'ਚ ਹੈਗੇ ਸੀ, ਕੁਛ ਰਿਸ਼ਤੇਦਾਰਾਂ ਕੋਲ ਫੜੇ, ਕੁਛ ਮੁੰਡੇ ਕੋਲ ਬਾਹਰੋਂ ਮੰਗਾਏ, ਕੋਈ ਘਰ ਦੀ ਜਿਹੜੀ ਮਸ਼ੀਨ ਸੀਗੀ, ਰੰਦਾ ਮਸ਼ੀਨ, ਜਨਰੇਟਰ, ਹੋਰ ਸਮਾਨ ਘਰ ਦਾ ਵੇਚਿਆ ਮੈਂ, ਗੱਡੀ ਵੀ ਵੇਚ ਦਿੱਤੀ, ਇੱਕ ਟਰੈਕਟਰ ਟਰਾਲੀ ਵੇਚਿਆ, ਉਹਨਾਂ ਦਾ ਹਲ ਸੁਹਾਗਾ ਸਾਡੇ ਕੋਲ ਬਿਲਕੁਲ ਰਹਿ ਗਿਆ, ਜਨਰੇਟਰ ਵੀ ਟਰੈਕਟਰ ਦਾ ਵੱਡਾ ਵੇਚ ਦਿੱਤਾ, ਕਿਉਂਕਿ ਅਸੀਂ ਰਕਮ ਜ਼ਿਆਦਾ ਫੜ ਬੈਠੇ, ਸਾਡੇ ਕੋਲ ਪੈਸੇ ਨਹੀਂ ਕਿਸੇ ਬੰਨੇ ਹੁੰਦੇ, ਇਹਨੇ ਮੈਨੂੰ ਦਿੱਤੇ ਨਹੀਂ ਵਾਪਸ, ਤੇ ਮੈਨੂੰ ਫਿਰ ਉਹ ਕਿਸੇ ਬੰਨੋਂ ਕਰਕੇ ਉਹ ਸਾਰਾ ਕੁਝ ਵੇਚਣਾ ਪਿਆ।
ਤਕਰੀਬਨ ਸਾਰਾ ਕੁਝ ਤੁਸੀਂ ਵੇਚ ਚੁੱਕੇ ਹੋ ਏਜੰਟ ਦੇ ਖਾਤਰ?
ਹਾਂ ਬਿਲਕੁਲ ਜੀ ਬਿਲਕੁਲ। ਆਹ ਘਰ ਦੇ ਸਾਹਮਣੇ ਦੇਖ ਸਕਦੇ ਜੀ, ਉਧਰ ਨੂੰ ਕਰਕੇ ਸਾਡਾ ਸ਼ੈੱਡ ਵਿਹਲਾ, ਉਧਰ ਹਵੇਲੀ ਵਿਹਲੀ ਪਈ ਹੈ ਜੀ।
ਤੇ ਪੈਸੇ ਸਾਰਾ ਕੁਝ ਜਾਣੀ ਕਿ ਉਹ ਏਜੰਟ ਹੀ ਉਹ ਸਾਰੇ ਪੈਸੇ ਲੈ ਗਿਆ।
ਸਭ ਕੁਛ ਉਹ ਚਲੇ ਗਿਆ ਜੀ ਮੇਰਾ।
ਤਾਂ ਹੁਣ ਕੋਈ ਥੋੜੇ ਦਿਨਾਂ ਦੇ ਵਿੱਚ ਕੋਈ ਗੇੜਾ ਲੱਗਿਆ ਹੋਵੇ ਏਜੰਟ ਦੇ ਕੋਲ?
ਭਾਈ ਐਤਵਾਰ ਗਏ ਸੀਗੇ ਜੀ, ਬੰਦੇ ਗਏ ਉਹਦੇ ਘਰੇ, ਉਹਨੇ ਲਾਰਾ ਲਾਤਾ ਜੀ 3 ਤੋਂ 4 ਦਿਨ ਬਾਅਦ ਚ ਮੈਂ ਟੱਕਰੂੰਗਾ ਤੁਹਾਨੂੰ, ਮੇਰੇ ਕਿਸੇ ਰਿਸ਼ਤੇਦਾਰ ਦੇ ਕੋਈ ਐਕਸੀਡੈਂਟ ਹੋ ਗਿਆ, ਉੱਥੇ ਜਾਣਾ।
ਤੇ ਹੁਣ ਦੇਖੋ ਜੀ, ਉਹ ਪੈਸੇ ਮੋੜਨ ਦਾ ਗੱਲ ਕਰ ਰਿਹਾ ਹੈ ਕਿ ਤੁਹਾਨੂੰ ਵਿਦੇਸ਼ ਭੇਜਣ ਦੀ ਗੱਲ ਕਰ ਰਿਹਾ ਹੈ?
ਨਹੀਂ, ਹੁਣ ਤਾਂ ਨਾ ਪੈਸੇ ਮੋੜਨ ਦੀ ਨਾ ਵਿਦੇਸ਼ ਘੱਲਣ ਦੀ ਵੀ ਗੱਲ ਕਰਦਾ, ਬਸ ਭੱਜ ਦੌੜ ਕੇ ਰਹਿੰਦਾ, ਲੁਕਿਆ ਰਹਿੰਦਾ ਵੀ, ਆਉਂਦਾ ਹੀ ਸਾਹਮਣੇ ਨਹੀਂ ਆਉਂਦਾ।
ਤੁਹਾਡੇ ਨਾਲ ਗੱਲਬਾਤ ਕੋਈ ਨਹੀਂ
ਨਹੀਂ ਕਰਦਾ ਜੀ। ਉਹ ਜਿਹੜੇ ਵਿੱਚ ਬੰਦੇ ਜਾਮਨ ਉਹਨਾਂ ਨਾਲ ਵੀ ਨਹੀਂ ਗੱਲ ਕਰਦਾ। ਸਗੋਂ ਉਹਦੇ ਮੁੰਡੇ ਦੀ ਗੱਲ ਹੋਈ ਆ ਜ਼ਰੂਰ ਉਹਨਾਂ ਨਾਲ, ਤੇ ਉਹ ਕਹਿੰਦਾ ਤੁਹਾਡੇ ਪੈਸੇ ਦੇਊਗਾ, ਜ਼ਰੂਰ ਦੇਊਗਾ।
ਪਰਿਵਾਰ ਦੇ ਹਾਲਾਤ ਤੁਸੀਂ ਸਾਰੇ ਦੇਖ ਚੁੱਕੇ ਹੋ, ਬਹੁਤ ਜ਼ਿਆਦਾ ਮਾੜੇ ਹੈ। ਬਾਈ ਜੀ ਨੇ ਬਿਆਨ ਕਰਕੇ ਕੱਲੀ ਕੱਲੀ ਦੱਸਤੀ ਹੈ ਚੀਜ਼ ਕਿ ਕਹਿੰਦੇ ਘਰ ਦਾ ਕੋਈ ਸਮਾਨ ਨਹੀਂ ਛੱਡਿਆ, ਸ਼ੈੱਡ ਵਿਹਲੇ ਹੋ ਗਏ। ਬੜੇ ਸ਼ੌਂਕ ਦੇ ਨਾਲ ਬੰਦਾ ਸ਼ੈੱਡ ਬਣਾਉਂਦਾ ਹੈ ਕਿ ਇਸ ਥੱਲੇ ਅਸੀਂ ਆਪਦੀ ਜੋ ਗੱਡੀ ਹੈ ਜਾਂ ਕੋਈ ਵਹੀਕਲ ਹੁੰਦਾ ਸੀ ਖੜਾ ਕਰਾਂਗੇ, ਪਰ ਉਹ ਸ਼ੈੱਡ ਕਹਿੰਦੇ ਖਾਲੀ ਹੋ ਗਿਆ ਸਾਰਾ, ਏਜੰਟ ਨੇ ਖਾ ਲਿਆ ਵਾ। ਤਾਂ ਇਹ ਬ੍ਰਦਰ ਆ ਬਾਈ ਸਾਹਿਬ ਦੇ, ਤੇ ਆਪਾਂ ਇਹਦੇ ਨਾਲ ਗੱਲ ਕਰਦੇ ਹਾਂ। ਵੀਰ ਜੀ, ਭਾਈ ਸਾਹਿਬ ਨੇ ਸਾਰਾ ਕੁਝ ਗੱਲ ਤਾਂ ਤਕਰੀਬਨ ਦੱਸ ਹੀ ਦਿੱਤੀ ਹੈ।
ਕਿਸ ਤਰ੍ਹਾਂ ਦੇਖਦੇ ਹੋ, ਇੰਨੇ ਸਾਰੇ ਪੈਸੇ ਮਰ ਗਏ, ਤੁਸੀਂ ਵੀ ਕਈ ਵਾਰ ਨਾਲ ਗਏ ਹੋ, ਏਜੰਟ ਦਾ ਰਵੱਈਆ ਕਿਸ ਤਰ੍ਹਾਂ ਦਾ ਸੀਗਾ?
ਜਿਹੜੀ ਭਾਜੀ ਏਜੰਟ ਦੀ ਗੱਲ ਕਰਦੇ, ਏਜੰਟ ਦਾ ਰਵੱਈਆ ਬਹੁਤ ਗਲਤ ਸੀਗਾ ਭਾਜੀ, ਬੋਲਣ ਲੱਗਾ ਵੀ ਨਹੀਂ ਸੀ। ਤੁਸੀਂ ਵੀਡੀਓ ਵੀ ਦੇਖ ਸਕਦੇ, ਸਾਡੇ ਕੋਲ ਬਣੀ ਹੋਈ ਹੈ ਭਾਜੀ। ਬਹੁਤ ਗਲਤ ਬੋਲਦਾ ਸੀ ਭਾਜੀ। ਪਹਿਲਾਂ ਬਹੁਤ ਲਾਰੇ ਲਾਉਂਦਾ ਸੀ ਤੇ ਭਾਜੀ ਹੁਣ ਗੱਲਾਂ ਦੇ ਵਿੱਚ ਆ ਗਏ। ਲੇਕਿਨ ਜਿਹੜਾ ਸਾਨੂੰ ਬੰਦਾ ਸੀ ਉਹਨੇ ਵੀ ਪ੍ਰੋਪਰ ਸਾਥ ਨਹੀਂ ਦਿੱਤਾ, ਜਿੱਦਾਂ ਕਹਿ ਸਕਦੇ ਹਾਂ ਆਪਾਂ। ਜੇਕਰ ਉਹ ਚਾਹੁੰਦਾ ਤਾਂ ਪੈਸੇ ਨਹੀਂ ਸੀ ਸਾਡੇ ਇੰਨੇ ਖਰਾਬ ਹੋਣੇ। ਪਰ ਅਸੀਂ ਫੇਰ ਵੀ ਕਹਿੰਦੇ ਹਾਂ ਵੀ ਜੇਕਰ ਵੀ ਚਲੋ ਉਹਨੇ ਪੈਸੇ ਚੱਲ ਨਹੀਂ ਸਾਡਾ ਵੀਜ਼ਾ ਲਵਾਇਆ, ਜਦੋਂ ਵੀਜ਼ਾ ਲਵਾਉਣ ਦੀ ਗੱਲ ਹੋਈ ਸੀ ਤਾਂ ਵੀਜ਼ਾ ਲੱਗਿਆ ਵਾ, ਕਹਿੰਦੇ ਜੀ ਫੋਟੋ ਕਾਪੀਆਂ ਪਾਤੀਆਂ। 1.5 ਸਾਲ ਬਾਅਦ ਫੋਟੋ ਕਾਪੀਆਂ ਪਾਈਆਂ ਭਾਜੀ। ਜਦੋਂ ਪੇਸ਼ ਹੋਏ 1.5 ਸਾਲ ਬਾਅਦ ਲਗਭਗ ਫੋਟੋ ਕਾਪੀਆਂ ਪਾਈਆਂ, ਤੁਹਾਡਾ ਵੀਜ਼ਾ ਲੱਗ ਗਿਆ ਪਰਿਵਾਰ ਦਾ, ਪੂਰੀ ਫੈਮਿਲੀ ਦਾ ਕਹਿੰਦਾ ਵੀਜ਼ਾ ਲੱਗ ਗਿਆ। ਚਲੋ ਅਸੀਂ ਬਹੁਤ ਚਲੋ ਖੁਸ਼ ਵੀ ਪਰਿਵਾਰ ਹੋਇਆ ਵੀ ਬਹੁਤ ਵਧੀਆ ਹੋਇਆ, ਚੱਲ ਸਾਡਾ ਵੀਜ਼ਾ ਲੱਗ ਗਿਆ। ਸਾਡੀ ਉਹਦੇ ਨਾਲ 5 ਲੱਖ ਦੀ ਗੱਲ ਹੋਈ, 5 ਤੋਂ 6 ਲੱਖ ਰੁਪਇਆ ਵੀ ਪਹਿਲਾਂ ਲੈਣਾ ਤੇ ਫਿਰ ਪਾਸਪੋਰਟ ਤੁਹਾਨੂੰ ਦਿਆਂਗੇ ਤੇ ਬਾਕੀ ਪੈਸੇ ਜਿਹੜੇ ਆ ਉਹ ਜਦੋਂ ਪਾਸਪੋਰਟ ਲਾਓਗੇ ਉਹ ਤੋਂ ਦਿਆਂਗੇ। 22 ਲੱਖ ਦੇ ਵਿੱਚ ਸਾਰੀ ਗੱਲ ਹੋਈ ਸੀ ਜੀ, ਠੀਕ ਹੈ ਜੀ। ਜਦੋਂ ਉਹਨੇ 5 ਲੱਖ ਰੁਪਇਆ ਲੈ ਲਿਆ, ਉਦੋਂ ਹਫ਼ਤੇ ਬਾਅਦ ਫੇਰ ਜਦੋਂ ਕਹਿਣ ਲੱਗਾ ਨਹੀਂ ਭਾਜੀ 11 ਲੱਖ ਰੁਪਇਆ ਹੋਰ ਦਿਓ ਤੇ ਫੇਰ ਤੁਹਾਨੂੰ ਪਾਸਪੋਰਟ ਦੇਵਾਂਗਾ। ਜਦੋਂ 11 ਲੱਖ ਰੁਪਇਆ ਹੋਰ ਦੇ ਦਿੱਤਾ, 17 ਲੱਖ ਰੁਪਇਆ ਨੂੰ ਦੇ ਦਿੱਤਾ ਅਸੀਂ, ਤੇ ਉਹਦੇ ਵਿੱਚ ਇਹਨੇ ਸਾਨੂੰ ਹਫ਼ਤੇ ਬਾਅਦ ਕਹਿੰਦਾ ਵੀ ਤੁਹਾਨੂੰ ਪਾਸਪੋਰਟ ਦਊਂਗਾ। ਫਿਰ 10 ਦਿਨ ਲੰਘ ਗਏ, 15 ਲੰਘ ਗਏ।
ਲਗਾਤਾਰ ਪੈਸੇ ਦੀ ਡਿਮਾਂਡ ਹੀ ਹੁੰਦੀ ਰਹੀ ਹੈ।
ਹਾਂਜੀ, ਪੈਸੇ ਦੀ ਡਿਮਾਂਡ ਹੀ ਕਰੀ ਗਿਆ ਜੀ, ਪਰ ਪਾਸਪੋਰਟ ਨਹੀਂ ਦਿੱਤਾ। ਜਦੋਂ ਬਾਅਦ ਵਿੱਚ ਫਿਰ ਜ਼ਿਆਦਾ ਜਦੋਂ ਅਸੀਂ 2-3 ਵਾਰੀ ਗਏ ਤੇ ਫਿਰ ਸਾਨੂੰ ਇਹ ਕਹਿੰਦਾ ਕਿ ਟਿਕਟਾਂ ਦੇ ਪੈਸੇ ਹੋਰ ਦਿਓ ਤੇ ਮੈਂ ਟਿਕਟਾਂ ਤੁਹਾਡੇ ਕਰਾ ਦੂੰ। ਅਸੀਂ ਇਹਨਾਂ ਨੇ ਇਹੀ ਕਿਹਾ ਵੀ ਤੁਸੀਂ ਸਾਨੂੰ ਤੁਹਾਡੇ ਪਾਸਪੋਰਟ ਦਿਓ, ਟਿਕਟਾਂ ਅਸੀਂ ਆਪਦੀਆਂ ਆਪੇ ਕਰਾਵਾਂਗੇ। ਪਰ ਨਹੀਂ, ਉਹ ਇਸ ਗੱਲ ਤੇ ਨਹੀਂ, ਉਹ ਪੈਸੇ ਹੋਰ ਮੰਗੀ ਆਉਂਦਾ। ਫਿਰ ਅਸੀਂ ਉਹ ਵੀ 6,70,000 ਰੁਪਏ ਆਖਰ ਕਿੰਨਾ ਬਣਿਆ ਉਹ ਵੀ ਦਿੱਤਾ ਸੀ ਇਹਨਾਂ ਨੂੰ ਭਾਜੀ ਹੁਣ ਨੂੰ ਪਤਾ, ਚੈੱਕ ਵੀ ਦਿੱਤਾ ਉਹਨਾਂ ਨੇ ਸਾਨੂੰ ਇਸੇ ਦਾ।
ਚੈੱਕ ਵੀ ਦਿੱਤਾ,
ਹਾਂਜੀ, ਤੇ ਫਿਰ ਅਸੀਂ ਕੀਤਾ ਉਦੋਂ ਅਸੀਂ ਫੜ ਦੜ ਕੇ ਰਿਸ਼ਤਾ ਭੈਣ ਭਰਾਵਾਂ ਕੋਲੋਂ ਅਸੀਂ ਫਿਰ ਪੈਸੇ ਦਿੱਤੇ ਜੀ ਇਹਨੂੰ। ਜਦੋਂ ਪੈਸੇ ਦੇ ਦਿੱਤੇ ਉਦੋਂ ਬਾਅਦ ਫੇਰ ਨਹੀਂ ਕੋਈ ਵੀ ਇਹਨੇ ਸਾਨੂੰ ਪੱਲਾ ਫੜਾਇਆ। ਕਹਿੰਦਾ ਸਵੇਰ ਨੂੰ ਤੁਹਾਨੂੰ ਟਿਕਟਾਂ ਮਿਲ ਜਾਣਗੀਆਂ। ਸਵੇਰ ਛੱਡ ਤੇ ਹਫ਼ਤਾ ਲੰਘ ਗਿਆ, ਕੁਛ ਨਹੀਂ ਸਾਨੂੰ ਗੱਲਬਾਤ। ਅਸੀਂ ਜੇ ਜਾਣਾ ਵੀ ਤੇ ਇਹਨੇ ਘਰੋਂ ਪਾਸੇ ਹੋ ਜਾਣਾ, ਜੇ ਘਰ ਦੇ ਜਾਣਾ ਤੇ ਘਰਦਿਆਂ ਨੇ ਬਾਹਰੋਂ ਮੋੜ ਦੇਣਾ ਜੀ, ਘਰੇ ਹੀ ਹੈ ਨਹੀਂ ਗਾ ਜੀ। ਅਸੀਂ ਬਹੁਤ ਗੇੜੇ ਲਾਏ, ਬੜੇ ਪਰੇਸ਼ਾਨ ਹੋਏ। ਉਸ ਤੋਂ ਬਾਅਦ ਫਿਰ ਕਰਦਿਆਂ ਕਰਦਿਆਂ ਇਹਨੇ ਸਾਨੂੰ ਮਹੀਨੇ ਬਾਅਦ, ਫਿਰ 2 ਮਹੀਨੇ ਬਾਅਦ ਸਾਨੂੰ ਪਾਸਪੋਰਟ ਜਿਹੜੇ ਭੇਜੇ ਆ ਉਹ ਕੋਰੇ ਆਏ ਜੀ। ਪਾਸਪੋਰਟ ਜਿਹੜੇ ਆ ਬਿਲਕੁਲ ਕੋਰੇ ਆਏ ਜੀ।
ਉਹ ਤਾਂ ਖਾਲੀ
ਤੁਸੀਂ ਅੱਜ ਬਿਲਕੁਲ ਖਾਲੀ ਜੀ, ਬਿਲਕੁਲ ਚਿੱਟੇ ਆਏ ਆ ਵੀ ਜੇ ਸਾਨੂੰ ਇਹਨਾਂ ਨੇ ਜਾਲੀ ਪਾ ਦਿੱਤੇ, ਫੋਟੋ ਕਾਪੀਆਂ, ਤੇ ਜਿਹੜੇ ਪਾਸਪੋਰਟ ਸੀਗੇ ਉਹ ਕੋਰੇ ਆਏ ਜੀ ਬਿਲਕੁਲ। ਤੇ ਇਸ ਟਾਈਮ ਹਿਸਾਬ ਲਾ ਲਓ ਵੀ ਸਾਡਾ ਤੁਸੀਂ ਸ਼ੈੱਡ ਦੇਖ ਸਕਦੇ ਆ, ਟਰੈਕਟਰ ਸਭ ਕੁਝ ਖਾਲੀ, ਟਰੈਕਟਰ, ਟਰਾਲੀ, ਜਨਰੇਟਰ, ਸਿਰਫ ਹਾਲ ਸੁਹਾਗਾ ਰਹਿ ਗਿਆ ਸਾਡੇ ਕੋਲ, ਬਾਕੀ ਸਾਰਾ ਗੱਡੀ ਤੱਕ ਵੇਚ ਦਿੱਤਾ ਜੀ ਅਸੀਂ, ਕਿਉਂਕਿ ਪੈਸੇ ਫੜੇ ਸੀਗੇ ਸਾਰੇ ਭੈਣ ਭਰਾਵਾਂ ਕੋਲ, ਫਿਰ ਅਸੀਂ ਉਹ ਮੋੜਨੇ ਵੀ ਸੀਗੇ।
ਖਾਲੀ ਪਿਆ ਸਾਰੇ ਦੇ।
ਫਿਰ ਅਸੀਂ ਨਹੀਂ ਸਾਡਾ ਬਾਹਰ ਦਾ ਬਣਿਆ, ਮਸ਼ੀਨਾਂ ਕੀ, ਰੰਦਾ ਮਸ਼ੀਨ ਕੀ, ਜਨਰੇਟਰ ਕੀ, ਸਾਰਾ ਕੁਝ ਜੋ ਸੀ ਕਾਰਪੈਂਟਰ ਦਾ ਸਮਾਨ ਉਹ ਵੀ ਵੇਚਤਾ ਜੀ ਬਿਲਕੁਲ। ਹੁਣ ਇਸ ਟਾਈਮ ਅਸੀਂ ਹੱਥ ਲੋ ਕੇ ਬਹਿ ਗਏ ਜੀ। ਖੁਦੇ ਹੁਣ ਕੋਈ ਕੰਮ ਕਰਨਾ ਕਿਰਾਏ 'ਤੇ ਕਰਾਉਂਦੇ ਜੀ, ਕੋਈ ਸਾਡੇ ਕੋਲ ਕੰਮ ਨਹੀਂ ਰਹਿ ਗਿਆ, ਬਿਲਕੁਲ ਵਿਹਲੇ ਅਸੀਂ। ਹੁਣ ਆਖਰਕਾਰ ਅਸੀਂ ਇਹਦੇ ਬੂਹੇ ਮੂਹਰੇ ਧਰਨਾ ਲਾਵਾਂਗੇ। ਜੇ ਸਾਡੇ ਪਰਿਵਾਰ 'ਚੋਂ ਕਿਸੇ ਨੂੰ ਕੋਈ ਗੱਲਬਾਤ ਹੁੰਦੀ ਆ, ਇਹ ਏਜੰਟ ਜਾਣੂਗਾ, ਇਹ 'ਤੇ ਹੋਊਗਾ ਜੀ ਸਾਰਾ ਕੁਝ।
ਟਰੈਕਟਰ, ਟਰਾਲੀ, ਬਹੁਤ ਸਾਰਾ ਸਮਾਨ ਸਾਰਾ ਵੇਚ ਚੁੱਕਿਆ, ਕੁਛ ਕੋਲ ਬਚਿਆ ਨਹੀਂ। ਤੇ ਬਾਈ ਜੀ ਕੋਲ ਆਪਾਂ ਦੁਬਾਰਾ ਫੇਰ ਗੱਲ ਕਰਦੇ ਹਾਂ। ਬਾਈ ਜੀ, ਇੱਕ ਮੈਨੂੰ ਗੱਲ ਪੁੱਛਣ ਦਾ ਖਿਆਲ ਭੁੱਲ ਗਿਆ ਸੀ ਕਿ ਫੈਮਿਲੀ ਵੀ ਆਇਆ ਸੀਗਾ ਤੇ ਪਰਿਵਾਰ 'ਚ ਕਿੰਨੇ ਮੈਂਬਰ ਹੈ, ਕਿੰਨਾਂ ਨੇ ਜਾਣਾ ਸੀਗਾ?
ਚਾਰ ਮੈਂਬਰ ਆ ਜੀ, ਦੋ ਜੀ ਆ ਜੀ, ਦੋ ਬੱਚੇ ਆ, ਗੁੱਡੀ ਤੇ ਕਾਕਾ। ਚੌਂ ਦਾ ਵੀਜ਼ਾ ਲੱਗਿਆ ਸੀਗਾ ਜੀ, ਇਹਨੇ ਕਿਹਾ ਚਾਰਾਂ ਦਾ ਪਾਸਪੋਰਟ ਸਭ ਕੁਝ ਜਾਲੀ ਕੀਤਾ ਜੀ, ਜਾਲੀ ਦਿਖਾਇਆ।
ਜਾਲੀ ਡੁਪਲੀਕੇਟ।
40 ਵੀਜ਼ੇ ਵੀ ਮੇਰੇ ਕੋਲ ਹੈਗੇ ਆ, ਸਾਰਾ ਕੁਝ ਹੈਗਾ, ਪਾਸਪੋਰਟ ਵੀ ਮੇਰੇ ਕੋਲ ਹੈ। ਪਾਸਪੋਰਟ ਬੜੀ ਮੁਸ਼ਕਲ ਨਾਲ ਲਿਆ ਇੱਕੋ ਜੀ, ਉਹ ਵੀ ਬਹੁਤ ਔਖਿਆ ਹੋ ਕੇ ਇਹਦੇ ਮਗਰ ਪੈ ਰਿਹਾ ਜੀ। ਕਹਿੰਦੇ 2 ਮਹੀਨਿਆਂ ਬਾਅਦ ਸਾਨੂੰ ਪਾਸਪੋਰਟ ਦਿੱਤੇ ਜੀ।
ਤਾਂ ਇਹ ਤਸਵੀਰ ਨੇ, ਪੰਜਾਬ ਦੀ ਤਸਵੀਰ ਹਰ ਰੋਜ਼ ਇੱਕ ਅਲੱਗ ਹੁੰਦੀ ਹੈ ਤੇ ਉਹਨਾਂ ਤਸਵੀਰਾਂ ਦੇ ਵਿੱਚੋਂ ਇਹ ਵੀ ਤਸਵੀਰ ਇੱਕ ਅਲੱਗ ਹੈ। ਸ਼ੈੱਡ ਖਾਲੀ ਹੋ ਚੁੱਕੇ ਹੈ ਬਾਈ ਜੀ ਕਹਿੰਦਾ। ਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਕਹਿੰਦੇ ਕਿ ਹੁਣ ਸਮਾਨ ਕਿਰਾਏ ਤੇ ਸਾਰਾ ਅਸੀਂ ਵਾਹੀ ਦੇ ਸੰਦਾਂ ਦਾ ਜੋ ਸਮਾਨ ਹੈ ਕਿਰਾਏ ਤੇ ਸਾਰਾ ਕਰਕੇ ਉਹ ਜ਼ਮੀਨ ਦੀ ਖੇਤੀ ਕਰਦੇ ਆ। ਤਾਂ ਹਾਲਾਤ ਕੀ ਹੋ ਚੁੱਕੇ ਆ, ਏਜੰਟਾਂ ਦੀ ਕਾਰਵਾਈ ਕਿਉਂ ਨਹੀਂ ਹੁੰਦੀ? ਤੇ ਉਹ ਇੱਕ ਬਾਈ ਨੇ ਇੱਕ ਵੱਡੀ ਗੱਲ ਕਹਿ ਦਿੱਤੀ ਹੈ, ਕਹਿੰਦੇ ਕਿ ਦਰੀ ਵਿਛਾਵਾਂਗੇ। ਦੋਨੇ ਭਰਾਵਾਂ ਜੋ ਸੀਗੇ, ਇਹਨਾਂ ਨੇ ਗੱਲ ਕਹੀ ਕਿ ਅਸੀਂ ਦਰੀ ਵਿਛਾ ਕੇ ਏਜੰਟ ਦੇ ਘਰ ਦੇ ਅੱਗੇ ਬੈਠਾਂਗੇ ਜੇਕਰ ਸਾਨੂੰ ਇਨਸਾਫ ਨਹੀਂ ਮਿਲਦਾ। ਤਾਂ ਇਹਨਾਂ ਦਾ ਅਗਲਾ ਪ੍ਰਤੀਕਰਮ ਕੀ ਹੋਵੇਗਾ, ਸਾਡੀ ਹਰ ਇੱਕ ਇਹਨਾਂ ਦੇ ਅਪਡੇਟ ਤੇ ਨਜ਼ਰ ਰਹੇਗੀ। ਦੇਖਦੇ ਰਹੋ NNR news. Cameraman Manjeet ਦੇ ਨਾਲ ਹਰਦੀਪ, NNR news. Hello, hello, hello.
Hello.
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵੀਰ ਜੀ, ਸ਼ਾਹਕੋਟ ਤੋਂ ਗੱਲ ਕਰ ਰਹੇ ਹੋ ਜੀ?
ਕੌਣ ਜੀ?
ਮੈਂ ਵੀਰ ਜੀ ਪੱਤਰਕਾਰ ਹਰਦੀਪ ਸਿੰਘ ਗੱਲ ਕਰ ਰਿਹਾ ਜੀ NNR news ਤੋਂ।
ਹਾਂਜੀ ਹਾਂਜੀ।
ਹਾਂਜੀ, ਸ਼ਾਹਕੋਟ ਤੋਂ ਗੱਲ ਕਰ ਰਹੇ ਜੀ, ਸੋਨੂੰ?
ਹਾਂਜੀ ਹਾਂਜੀ।
ਵੀਰ ਜੀ, ਇੱਕ ਨਾ ਮਸਲਾ ਵਾ, ਪਿੰਡ ਨਰੰਗਪੁਰ ਤੋਂ ਆ ਜੀ।
ਜੀ ਹਾਂਜੀ।
ਤੁਸੀਂ ਕੋਈ ਉਹਨਾਂ ਦਾ ਬੰਦਾ ਬਾਹਰ ਭੇਜਣਾ ਸੀਗਾ, ਤਕਰੀਬਨ 24 ਲੱਖ ਰੁਪਈਆ ਤੁਸੀਂ ਉਹਨਾਂ ਕੋਲ ਲਿਆ ਜੀ।
ਕੋਈ ਲੱਖ ਦੀ ਕੋਈ।
ਹਾਂਜੀ, ਹੈਲੋ, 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 ਹੈਲੋ।
ਪੈਸਿਆਂ ਦੇ ਸਬੰਧ ਦੇ ਵਿੱਚ ਜਦੋਂ ਏਜੰਟ ਸੋਨੂ ਦੇ ਨਾਲ ਗੱਲ ਕੀਤੀ ਤਾਂ ਪਹਿਲਾਂ ਤਾਂ ਉਹਨਾਂ ਨੇ ਫੋਨ ਚੱਕ ਲਿਆ, ਪਰ ਜਦੋਂ ਉਹਨਾਂ ਨੂੰ ਦੱਸਿਆ ਕਿ ਮੈਂ ਪੱਤਰਕਾਰ ਹਰਦੀਪ ਸਿੰਘ ਗੱਲ ਕਰ ਰਿਹਾ NNR news ਤੋਂ, ਤਾਂ ਉਹਨਾਂ ਨੇ ਅੱਗੋਂ ਬੋਲਣਾ ਬੰਦ ਕਰ ਦਿੱਤਾ। ਫੋਨ ਕੱਟ ਕੇ ਫਿਰ ਦੁਬਾਰਾ ਕੀਤਾ, ਪਰ ਸੋਨੂ ਏਜੰਟ ਨੇ ਸ਼ਾਹਕੋਟ ਦਾ ਜੋ ਹੈ ਉਸਨੇ ਫੋਨ ਨਾ ਚੱਕਿਆ।
ਮੈਂ ਦੇਖੋ, ਮੈਨੂੰ ਦੱਸੋ, ਮੈਂ ਤੁਹਾਡੇ ਕੋਲ ਕੈਸ਼ ਲੈ ਅਕਾਊਂਟ 'ਚ ਲੈ ਜਾਣਾ।
ਜੋ ਵੀ ਹੈ।
ਮੇਰੀ ਪਹਿਲਾਂ ਗੱਲ ਸੁਣੋ, ਅਕਾਊਂਟ 'ਚ ਲੈ ਜਾਣਾ। ਮੈਂ ਤੁਹਾਡੇ ਕੋਲ ਕੋਈ 2 ਨੰਬਰ ਦਾ ਕੰਮ ਤਾਂ ਨਹੀਂ ਕੀਤਾ ਨਾ। ਜੇ ਤੁਸੀਂ ਕਹੋ ਕਿ ਮੈਂ 2 ਨੰਬਰ ਦਾ ਕੰਮ ਕੀਤਾ, ਮੈਂ ਪੈਸੇ ਲੈ ਕੇ ਭੱਜ ਜਾਣਾ।
ਹਾਂ।
ਮੈਂ ਤੁਹਾਨੂੰ ਕੀ ਕਿਹਾ? ਅੱਜ ਮੈਂ ਤੁਹਾਨੂੰ ਇਹ ਕਿਹਾ ਕਿ ਮੈਂ ਪੇਮੈਂਟ ਤੁਹਾਨੂੰ ਮੁੜਵਾ ਦਿੰਦਾ ਵਾਪਸ। ਇਹੀ ਗੱਲ ਕਹਿ ਤੁਹਾਨੂੰ। ਜੇ ਏਜੰਟ ਤੋਂ ਪੈਸੇ ਨਹੀਂ ਹੁੰਦੇ ਹੁੰਦੇ ਜੇ ਬਾਈ, ਹਾਂ ਨਾ ਕੰਮ ਕਰ, ਇੱਥੋਂ ਬਾਹਰ ਹੋ ਜਾ, ਤਾਂ ਬਾਹਰ ਆਪੀ ਜੋ ਮਰਜ਼ੀ ਕਰ ਲੈ ਜਾ ਕੇ।
ਕਿਉਂ?
ਆਹ ਕੰਮ ਨਹੀਂ ਹੁੰਦਾ।